ਜਾਰਜ ਹੋ ਜੀ ਨਾਲ ਵੀਰਿਆ, ਬਹੁਤ ਬਹੁਤ ਧੰਨਵਾਦ ਹੈ। ਸ਼ਿੰਦੇ ਆਈ ਭੱਜ ਕੇ ਵੀਰਿਆ, ਸ਼ਿੰਦਾ ਵੀਰ ਹੈ ਸਾਡਾ ਮੰਡੀਲਾ ਵਾਲਾ, ਜਿਹੜੇ ਭਰਾਵਾਂ ਨੇ ਅੱਜ ਬੁਲਟ ਮੋਟਰਸਾਈਕਲ ਸਪਾਂਸਰ ਕੀਤਾ। ਦਵਿੰਦਰ ਸਿੰਘ ਜੀ ਸਾਡੇ ਅੰਕਲ ਜੀ ਆਏ ਹੋਏ ਆ, ਧੰਨਵਾਦ ਹੈ ਵੱਡੇ ਪੱਧਰ ਤੇ ਸਨਮਾਨ ਸਾਡੇ ਜਾਰਜ ਦਾ। ਜਾਰਜ ਗਿੱਲ ਆਇਆ ਹੋਇਆ ਹੈ, ਜਿਹਦੀਆਂ ਗੀਤਾਂ ਵਿੱਚ ਗੱਲਾਂ ਆਉਂਦੀਆਂ ਵੀ ਜਿਵੇਂ ਜੱਟ ਤੇਰੇ ਲਈ ਤੜਫਿਆ, ਇੱਕ ਦਿਨ ਤੂੰ ਵੀ ਤੜਫੇਂਗੀ, ਕਦੇ ਅੱਤ ਜੱਟ ਸੋਹੀ ਦੀਆਂ ਗੱਲਾਂ ਹੈ। ਇਹ ਪਿਆਰ ਹੈ ਮੁੰਡਿਆਂ ਦਾ। ਲੈ ਵੀ ਲੱਕੀ ਬਾਈ ਤੇ ਯਾਰੀਆਂ ਪਗਾਉਣ ਦੇ ਲਈ ਸੁਲਤਾਨ ਬਾਈ ਆਇਆ ਹੈ, ਧੰਨਵਾਦ। ਆਪਾਂ ਦੋ ਕੁ ਮਿੰਟ ਮੈਕ ਆ ਜਿਹੜਾ ਹੈ ਉਹ ਜਾਰਜ ਬਾਈ ਦੇ ਹੱਥ ਦੇ ਵਿੱਚ ਦੇਵਾਂਗੇ। ਸੁਲਤਾਨ ਖੜ ਜੇ ਹੁਣ ਦੋ ਕੁ ਮਿੰਟ ਲੈ ਲਈ ਆਪਾਂ ਜਾਰਜ ਦਾ ਕੀਮਤੀ ਸਮਾਂ। ਲੈ ਵੀ ਜਾਰਜ ਬਾਈ ਕਰਦੀ ਸਾਰੀ ਸੰਗਤ ਦੇ ਨਾਲ ਗੱਲ ਸਾਂਝੀ, ਥੋੜਾ ਜਿਹਾ ਗਰਾਊਂਡ ਵਾਲੇ ਪਾਸੇ ਆ ਜਾਓ ਬਾਈ।
ਹੈਲੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੀਂਹ ਪੈ ਰਿਹਾ ਤੇ ਤੁਸੀਂ ਪਿਆਰ ਕਰਦੇ ਹੋ ਕਬੱਡੀ ਨੂੰ, ਪਹਿਲਾਂ ਤਾਂ ਕਬੱਡੀ ਦੇ ਨਾਂ ਤੇ ਤਾੜੀ ਮਾਰ ਦਿਓ ਬਾਈ ਖੁੱਲ ਕੇ ਸਾਰੇ ਯਾਰ। ਸੁਲਤਾਨ ਵੀਰੇ ਆਜੋ ਮਾੜਾ ਜਿਹਾ ਅੱਗੇ। ਹੋ ਗੱਲ ਬੈਸਟਾਂ ਦੀ ਚੱਲਦੀ ਨਾ ਸੁਲਤਾਨ ਦਾ ਆਉਂਦਾ ਏ, ਮੀਂਹ ਨੋਟਾਂ ਦਾ ਵਰਦਾ ਰੇਡ ਜਦ ਲੁੱਦਰ ਪਾਉਂਦਾ ਏ, ਲੈ ਕੇ ਨੰਬਰ ਹੋ ਜਾਂਦਾ ਗਗਨ ਤੂੜਾ ਪੱਟਦਾ, ਹੋ ਨੋਟਾਂ ਵਾਂਗੂ ਨਾ ਚੱਲਦਾ ਏ ਦੁੱਗਾਂ ਵਾਲੇ ਜੱਟ ਦਾ, ਉਹ ਸਿਰੇ ਦੇ ਰੇਡਰ ਮੰਨੇ ਜਾਂਦੇ ਆ ਮੰਨਾ ਤਾਜਾ ਵੀ, ਨੱਚ ਉੱਠਦੇ ਨੇ ਲੋਕੀ ਦਾ ਜਦ ਮਾਰੇ ਜਿਆਦਾ ਵੀ, ਅੱਧਾ ਮੁਲਕ ਦੀਵਾਨਾ ਖੀਰਾਂ ਵਾਲੇ ਗੱਗੀ ਦਾ, ਹਾਏ ਹੋ ਪੁੱਤ ਪੰਜਾਬੀ, ਪੁੱਤ ਪੰਜਾਬੀ ਛੱਡ ਨਹੀਂ ਸਕਦੇ ਆ ਨਸ਼ਾ ਕਬੱਡੀ ਦਾ, ਉਹ ਪੁੱਤ ਪੰਜਾਬੀ ਛੱਡ ਨਹੀਂ ਸਕਦੇ ਆ ਨਸ਼ਾ ਕਬੱਡੀ ਦਾ। ਬਈ ਤਾੜੀ ਮਾਰ ਦਿਓ ਖੁੱਲ ਕੇ ਜੇ। ਤੇ ਮੇਰੇ ਨਾਲ ਮੇਰਾ ਭਰਾ ਬਰਾੜ ਸਕਾਈ ਵੀਲ ਵਾਲਾ, ਬੀਜੇ ਤੇ ਵੀਜ਼ਾ ਕਹਿੰਦਾ ਅਠਾਹ ਵੀਜ਼ਾ। ਇਹ ਦੋ ਲਾਈਨਾਂ ਬਾਈ, ਜਿਵੇਂ ਬਾਈ ਨੇ ਦੱਸਿਆ ਵੀ ਤੜਫੇਂਗੇ ਨਹੀਂ, ਮੇਰਾ ਗਾਣਾ ਬਹੁਤ ਵਧੀਆ, ਚਲੋ ਤੁਸੀਂ ਬਹੁਤ ਪਿਆਰ ਦਿੱਤਾ, ਨਵੇਂ ਨਵੇਂ ਗਾਣੇ ਆਉਣੇ ਆ। ਕਹਿੰਦਾ ਹੋ ਰਾਹਾਂ ਨੂੰ ਰਾਹ ਮਿਲਦੇ, ਰੂਹਾਂ ਨੂੰ ਰੂਹ ਨਹੀਂ ਮਿਲਦੀ, ਮੈਨੂੰ ਲੋਕ ਬਥੇਰੇ ਮਿਲਦੇ ਨਹੀਂ, ਬਸ ਇੱਕ ਤੂੰ ਨਹੀਂ ਮਿਲਦੀ, ਪਰ ਇਹ ਕਮਲਾ ਦਿਲ ਅੱਜ ਵੀ ਕਮਲੀਏ ਤੈਨੂੰ ਚਾਹੁੰਦਾ, ਗਿੱਲ ਚਾਹੁੰਦਾ ਤੈਨੂੰ ਮਿਲਣਾ ਨਹੀਂ, ਪਰ ਤੇਰੀ ਸੂਹ ਨਹੀਂ ਮਿਲਦੀ, ਜਦੋਂ ਉਹ ਝਿੜਕੂਗਾ ਤੈਨੂੰ ਫਿਰ ਯਾਦ ਕਰੇਂਗੀ ਮੈਨੂੰ, ਦੱਸ ਫਿਰ ਕੀ ਤੇ ਹਰਖੇਂਗੀ, ਜਿਵੇਂ ਜੱਟ ਤੇਰੇ ਲਈ ਤੜਫਿਆ, ਇੱਕ ਦਿਨ ਤੂੰ ਵੀ ਤੜਫੇਂਗੀ। ਲੱਖ ਗੈਰਾਂ ਦੀ ਹੋ ਜਾਣੀ, ਸਾਡੇ ਦਿਲ ਵਿੱਚ ਧੜਕੇਗੀ। ਬਾਈ ਇੰਨੀ ਕੁ ਹਾਜ਼ਰੀ ਮਨਜ਼ੂਰ ਕਰਿਓ ਤੇ ਤੀਹ ਜਨਵਰੀ ਨੂੰ ਭਾਦਸੋਂ ਕਬੱਡੀ ਕੱਪ ਜੋ ਕਿ ਬਾਈ ਸੰਦੀਪ ਨੰਗਲੰਬੀਆਂ ਦੀ ਯਾਦ ਦੇ ਵਿੱਚ ਹੋਣ ਜਾ ਰਿਹਾ, ਤੇ ਭਾਈ ਬਣ ਕੇ ਜਿਹੜੇ ਤੁਸੀਂ ਕਬੱਡੀ ਨੂੰ ਪਿਆਰ ਕਰਨ ਵਾਲੇ ਹੋ, ਪਹੁੰਚਿਓ ਜਰੂਰ। ਸੁਲਤਾਨ ਬਾਈ ਵੱਲੋਂ ਤੇ ਸਾਡੇ ਸਾਰੇ ਭਰਾਵਾਂ ਵੱਲੋਂ ਖੁੱਲੇ ਸੱਦੇ ਆ ਜੀ। Thank you ਜੀ, thank you by.